थैंक यू चेयरमैन साहब टाइम क्योंकि बहुत दिनों के बाद मिला है दो चार चीज़ें इकट्ठी मैं कहनी चाहना सर मैं पंजाबी भी बोलना सी। मैं होनी गल कर रहा सी चेयरमैन साहब जेड़ा किसान क्योंकि मैं चिंता त जाहिर कर रहा मैं पहला भी इसे तरीके पहला स्पीकर सतारह सितंबर ਬੀ ਯਾਰ ਬੀਨੂ ਕੋਵਿਡ ਚ ਉਤੋਂ ਮੈਂ ਬੋਲਿਆ ਸੀ ਵੀ ਕਿਸਾਨਾਂ ਨਾਲ ਗੱਲ ਕਰ ਲੋ ਕਿਸਾਨਾਂ ਨਾਲ ਗੱਲ ਕਰ ਲੋ ਕੋਈ ਤਕਲੀਫ ਨਾ ਆਏ ਹੁਣ ਸਰ ਫੇਰ ਕਿਸਾਨਾਂ ਨੇ 13 ਤਰੀਕ ਨੂੰ ਇੱਥੇ ਸੱਦਾ ਦਿੱਤਾ ਏ ਫ फेब्रुवारी ਚ ਆਉਣ ਦਾ ਸਰ ਮੈਂ ਤਾਂ ਪੰਜਾਬ ਤੋਂ ਆ ਮੈਂ ਚਿੰਤਾ ਜਾਹਰ ਤਾਂ ਕਰ ਰਿਹਾ ਕਿਉਂਕਿ ਪੀਐਮ ਸਾਹਿਬ ਨੇ जब बिल वापस सी प्राइम मिनिस्टर साहब ने ये कहा सी भी मेरी कोई तपस्या में मेरी कोई तपस्या में कमी रह गई होगी जो ये बिल वापस लेने पड़ रहे हैं मंत्री जी बैठे हैं हमारे पार्लियामेंट फेयर मिनिस्टर सर अब भी टाइम है उनके साथ उनके लीडरों के साथ हमारी एक टीम को हमारे मंत्रियों को पंजाब में जाके ਉਨਸੇ 13 ਸੇ ਪਹਿਲੇ ਉਹਨਾਂ ਨਾਲ ਗੱਲ ਕਰ ਲੈਣੀ ਚਾਹੀਦੀ ਆ ਜੋ ਉਹਨਾਂ ਦੀਆਂ ਮੰਗਾਂ ਉਹ ਸੁਣ ਲੈਣੀਆਂ ਚਾਹੀਦੀਆਂ ਕਿਉਂਕਿ ਨਹੀਂ ਬਹੁਤ ਵੱਡਾ ਫੇਰ ਇੱਥੇ ਆ ਕੇ ਧਰਨੇ ਲੱਗਣਗੇ ਮੁਜਾਰੇ ਹੋਣਗੇ ਬੜਾ ਔਖਾ ਹੁੰਦਾ ਉਹ ਕੰਮ 700 ਕਿਸਾਨ ਉਹ ਚ ਜਾਨ ਗਵਾ ਚੁੱਕਿਆ ਸੀ ਤੇ ਮੈਨੂੰ ਲੱਗਦਾ ਪ੍ਰਾਈਮ ਮਿਨਿਸਟਰ ਸਾਹਿਬ ਇਹ ਫੈਸਲਾ ਜ਼ਰੂਰ ਐਚਐਮ ਸਾਹਿਬ ਕਰਨਗੇ ਤੇ ਜਿੰਨਾ ਵੀ ਸਰ ਗੱਲ ਕਿੱਡੀ ਕ ਆਪਾਂ ਕਹਿ ਰਹੇ ਆ ਕਿਸਾਨਾਂ ਦੀ ਇਨਕਮ ਡਬਲ ਕਰਨੀ ਆ ਹੁਣ ਇਨਕਮ ਸਮਝ ਨਹੀਂ ਆਉਂਦੀ ਜੇ ਆਪਾਂ ਕਵਾਂਗੇ ਵੀ 1100 ਇਨਕਮ ਆ 2200 ਕਰਤੀ ਤਾਂ ਫਿਰ ਉਹ ਤਾਂ ਗੱਲ ਨਾ ਬਣੀ ਨਾ ਇਨਕਮ ਪਹਿਲਾਂ ਪਤਾ ਲਾਓ ਵੀ ਇਨਕਮ ਕਿੰਨੀ ਆ ਤੇ ਕਿੰਨੀ ਡਬਲ ਕਰਨੀ ਆ ਜੇ 10000 ਇਨਕਮ ਆ ਤਾਂ 20000 ਕਰ ਦੋ ਕੋਈ ਗੱਲ ਨਹੀਂ ਕਰਜ਼ਾ ਆਪਾਂ ਮੁਕਤ ਕਰਨ ਦੀ ਗੱਲ ਕਰਜਾ ਆਪਾਂ ਮaaf ਕਰ ਦਈਏ ਕਿੱਡੀ ਕਬੜੀ ਗੱਲ ਆ ਤੁਹਾਨੂੰ ਸਰ ਸਾਰੇ ਕਿਸਾਨ ਨੇ ਸਰਕਾਰ ਚਾਹੇ ਐਨਡੀਏ ਦੀ ਕਿਸਾਨ ਤਾਂ ਸਾਰੀਆਂ ਪਾਰਟੀਆਂ ਚ ਇਹ ਵੱਡਾ ਫੈਸਲਾ ਇਸੇ ਸੈਸ਼ਨ ਚ ਹੋ ਜਾਣਾ ਚਾਹੀਦਾ ਉਹਨਾਂ ਨਾਲ ਗੱਲ ਕਰਕੇ ਵੀ ਸਾਰਾ ਕਰਜ਼ਾ ਜਿਹੜਾ ਕਿਸਾਨਾਂ ਦਾ ਮਾਫ਼ ਕਰ ਉਹ ਮਾਫ਼ ਕਰਦ ਕੇ ਤੇ ਬੱਲੇ ਬੱਲੇ ਕਿਸਾਨ ਕਰਨਗੇ ਖੁਸ਼ੀ ਨਾਲ ਤੁਹਾਡੀ ਗੱਲ ਕਰਨਗੇ ਸਾਨੂੰ ਇਹ ਚ ਕੋਈ ਨਹੀਂ ਵੋਟਾਂ ਦੀ ਉਦੋਂ ਬਾਅਦ ਸਰ ਮੈਂ ਇੱਕ ਗੱਲ ਹੋਰ ਕਿਉਂਕਿ ਇਹ ਵੀ ਬਹੁਤ ਜ਼ਰੂਰੀ ਆ ਸਾਡੇ ਇੱਕ ਕਿਉਂਕਿ ਸਰ ਸਾਰੇ ਚਾਹੇ ਕੋਈ ਸਿੱਖ ਹੋਵੇ ਕੋਈ ਹਿੰਦੂ ਹੋਵੇ ਸਭ ਨੇ ਸਰ ਖੁਸ਼ੀ ਬਣਾਈਆ ਜੋ ਰਾਮ ਜੀ ਰਾਮ ਮੰਦਰ ਬਣਿਆ ਮੈਂ ਸਮਝਦਾ ਪੰਜਾਬ ਚ ਹਿੰਦੂ ਸਿੱਖ ਸਭ ਨੇ ਇਕੱਠੇ ਹੋ ਕੇ ਅਸੀਂ ਸਭ ਨੇ ਇਸ ਗੱਲ ਦੀ ਖੁਸ਼ੀ ਮਨਾਈ ਪਰ ਇੱਕ ਗੱਲ ਮੈਂ ਜ਼ਰੂਰ ਇਹ ਕਹਿਣੀ ਚਾਹਨਾ ਕਿਉਂਕਿ ਜਦੋਂ ਵੀ ਤੁਹਾਨੂੰ ਯਾਦ ਵੀ ਜਦੋਂ ਬਾਬਰ ਬਾਬਰ ਨੇ ਸਾਰਾ ਕੁਝ ਕੀਤਾ ਸੀ ਸਰ ਬਾਬਰ ਦੇ ਰਾਜ ਦੇ ਵਿੱਚ ਮੰਦਰ ਤੋੜੇ ਗਏ ਗੁਰਦੁਆਰੇ ਤੋੜੇ ਗਏ ਉਸ ਤੋਂ ਬਾਅਦ ਸਰ ਲਾਲਾ ਦੌਲਤ ਰਾਏ ਇੱਕ ਕਿਤਾਬ ਉਹਨਾਂ ਦੀ ਉਹ ਚ ਉਹਨਾਂ ਨੇ ਕਿਹਾ ਵੀ ਇਹ ਇਤਿਹਾਸ ਦੱਸਦਾ Hindu ਕਤਰੇ ਕਤਰੇ ਨਾਲ ਭਰਿਆ ਹੋਇਆ ਹੈ ਪਰ ਬੁੱਲੇ ਸ਼ਾਹ ਇਹ ਵੀ ਕਿ ਅੱਗੇ ਉਹਨਾਂ ਨੇ ਇਸ ਗੱਲ ਦਾ ਪ੍ਰਣਾਮ ਦਿੱਤਾ ਹੈ ਵੀ ਜੇਕਰ ਸ਼੍ਰੀ ਗੁਰੂ ਗੋਬਿੰਦ ਸਿੰਘ ਨਾ ਹੁੰਦੇ ਤਾਂ ਨਾ ਮੰਦਰ ਹੁੰਦੇ ਨਾ ਗੈਤਰੀ ਮੰਤਰ ਹੁੰਦਾ ਨਾ ਗੁਰਦੁਆਰੇ ਹੁੰਦੇ ਨਾ ਅਸਾ ਦੀ ਵਾਰ ਹੁੰਦੀ ਇਹ ਸਰ ਛੋਟੀ ਗੱਲ ਨਹੀਂ ਗਈ ਇਹ ਮੈਂ ਗੱਲ ਤਾਂ ਕਰ ਰਿਹਾ ਮੈਂ ਅੱਗੇ ਜੋੜਦਾ ਤੁਹਾਡੀ ਇਹ ਗੱਲ ਉਸ ਤੋਂ ਬਾਅਦ ਸਰ ਜਦੋਂ ਮੁਗਲ ਰਾਜ ਦੀਆਂ ਜੜਾ ਪਟੀਆਂ ਮੁਗਲ ਰਾਜ ਦੀਆਂ ਜੜਾ ਕਿਹਨੇ ਪਟੀਆਂ ਉਰੇ ਕੇਸਰੀ ਝੰਡਾ ਕਿਹਨੇ ਲਰਾਇਆ ਦਿੱਲੀ ਚ ਸਭ ਤੋਂ ਪਹਿਲਾਂ ਬਾਬਾ ਬਘੇਲ ਸਿੰਘ ਜੱਸਾ ਸਿੰਘ ਆਲੂਵਾਲੀਆ ਜੱਸਾ ਸਿੰਘ ਰਾਮਗੜੀਆ ਉਹਨਾਂ ਨੇ ਸਰ ਮੁਗਲ ਆਂਦੀਆਂ ਉਰੇ ਜੜਾਂ ਹਲਾਈਆਂ ਓਦੋਂ ਬਾਅਦ ਸਰ ਸਿੱਖ ਰਾਜ ਜਦੋਂ ਸਥਾਪਿਤ ਹੋਇਆ ਮਹਾਰਾਜਾ ਰਣਜੀਤ ਸਿੰਘ ਜਦੋਂ ਉਹਨਾਂ 'ਚ ਰਾਜ ਆਇਆ ਜਿਵੇਂ ਅੱਜ ਮੋਦੀ ਜੀ ਦੀ ਹਕੂਮਤ ਆ ਚਲੋ ਮਹਾਰਾਜਾ ਰਣਜੀਤ ਸਿੰਘ ਜੀ ਤਾਂ ਬਹੁਤ ਉਹਨਾਂ ਦਾ ਕੋਈ ਮੁਕਾਬਲਾ ਨਹੀਂ ਕਿਸੇ ਨਾਲ ਕੀਤਾ ਜਾ ਸਕਦਾ ਸਰ ਜਿੱਥੇ ਮਹਾਰਾਜਾ ਰਣਜੀਤ ਸਿੰਘ ਨੇ ਗੁਰਦੁਆਰੇ ਬਣਾਏ ਉਹਨਾਂ ਨੇ ਉਦੋਂ ਮੰਦਰਾ ਚ ਕਾਸ਼ੀ ਵਿਸ਼ਵਨਾਥ ਜੀ ਗੱਲ ਆਉਂਦੀ ਆ ਸਰ ਉੱਥੇ ਉਹਨਾਂ ਨੇ ਇੱਕ ਟਨ ਜੇ ਗੁਰਦੁਆਰੇ ਸੋਨਾ ਚਾੜਿਆ ਤੇ ਕਾਸ਼ੀ ਵਿਸ਼ਵਨਾਥ ਵੀ ਇੱਕ ਟਨ ਸੋਨਾ ਉਹਨਾਂ ਨੇ ਚਾੜਿਆ ਇਹ ਰਾਜ ਆ ਜੇ ਹੁਣ ਰਾਮ ਮੰਦਰ ਸਾਡੇ ਨੇ ਸਾਰਿਆਂ ਦੇ ਆ ਜੇ ਉਹ ਬਣਿਆ 550 ਸਾਲ ਬਾਅਦ ਸਰ ਸਾਡੇ ਗੁਰਦੁਆਰੇ ਕਿਉਂਕਿ ਰਾਮ ਰਾਜ ਖਾਲਸਾ ਰਾਜ ਸੀਉਦਮ ਅੱਜ ਆਪਾਂ ਜੇ ਕੱਲ ਕਰੀਏ RAM RAJ ਦੀ ਤਾਂ ਵਿੱਚ ਸਾਡੇ ਸਰ ਵੱਡੇ ਗੁਰਦੁਆਰੇ ਨੇ ਜਿਹੜੇ ਮੈਂ ਇਹ ਵੀ ਵਧਾਈ ਦਿਨਾ ਸਾਡਾ ਕਰਤਾਰਪੁਰ ਸਰ ਕੋਰੀਡੋਰ ਖੁੱਲਿਆ ਹਰ ਅਰਦਾਸ ਦੇ ਵਿੱਚ ਸਰ ਹੁੰਦਾ ਤੇ ਕਰਤਾਰਪੁਰ ਕੋਰੀਡੋਰ ਖੁੱਲਿਆ ਸੀ ਗੁਰਦੁਆਰੇ ਜਾ ਸਕੀਏ ਉਹਦੀ ਵੀ ਮੁਬਾਰਕ ਤੇ ਸਾਡਾ ਸਰ ਹਰ ਦੁਆਰ ਦੇ ਵਿੱਚ ਜਿਹੜਾ ਮੇਨ ਸਾਡਾ ਗੁਰਦੁਆਰਾ ਏ ਸਰ ਹਰ ਕੀ ਪੌੜੀ ਉੱਥੇ ਕੁਝ ਲੋਕਾਂ ਨੇ ਕਬਜ਼ਾ ਕੀਤਾ ਉਹ ਗੁਰਦੁਆਰਾ ਸਾਡਾ ਛਡਾਇਆ ਜਾਵੇ ਸਰ ਸਾਡਾ ਗੁਰਦੁਆਰਾ ਸਿੱਕਮ ਡਾਂਗ ਮਾਰਥ ਉੱਥੇ ਜਗ੍ਹਾ ਏ ਉੱਥੇ ਗੁਰਦੁਆਰਾ ਉਹ ਕਬਜ਼ਾ ਕੀਤਾ ਹੋਇਆ ਉਹ ਛਡਾਇਆ ਜਾਵੇ ਗੁਰਦੁਆਰਾ ਮੰਗੂ ਮਠ ਜਿਹੜਾ ਕਿ ਗੈਰ ਸਿੱਖਾਂ ਨੇ ਜਿਹੜਾ ਕਬਜ਼ਾ ਕੀਤਾ ਪੁਰੀ ਦੇ ਵਿੱਚ ਇਹਨੂੰ ਸਰ ਛਡਾਇਆ ਜਾਵੇ ਇਹ ਤਾਂ ਹੀ ਇਹ ਲੱਗੂਗਾ ਵੀ ਸਭ ਦੇ ਲਈ ਇਹ ਜਿਹੜਾ ਰਾਜ ਆ ਇਹ ਸਭ ਦੇ ਲਈ ਆ ਇੱਕ ਦੋ ਗੱਲਾਂ ਸਰ ਮੈਂ ਹੋਰ ਕਰਕੇ ਮੈਂ ਆਪਣੀ ਜਗ੍ਹਾ ਲਵਾਂਗਾ ਉਹਦੇ ਵਿੱਚ ਸਰ ਕੀ ਆ ਅੱਜ ਇਹ ਮੈਂ ਇਹਨੂੰ ਮਜ਼ਾਕ ਚ ਨਹੀਂ ਬਜਟ ਦੇ ਵਿੱਚ ਸਰ ਆਪਾਂ ਇਨ ਟਰਮ ਬਜਟ ਆ ਮੈਂ ਮੰਨ ਗਿਆ ਪਰ ਸਰ ਇਹ ਸਰਕਾਰ ਦਾ ਆਖਰੀ ਬਜਟ ਆ ਪਰ ਜਿਹੜੇ ਸੂਬੇ ਆ ਜਿਹੜੀਆਂ ਸਟੇਟਸ ਨੇ ਉਹਨਾਂ ਦਾ ਤਾਂ ਆਖਰੀ ਬਜਟ ਨਹੀਂ ਸਰ ਕਿਸ ਦਾ ਪਹਿਲਾ ਕਿਸ ਦਾ ਦੂਜਾ ਉਹ ਕਿਸੇ ਤੱਕ ਇਸ ਤਰੀਕੇ ਨਾਲ ਆਪਣਾ ਐਕਸਪੈਂਡੀਚਰ ਖਰਚਾ ਕਿਸ ਤਰੀਕੇ ਨਾਲ ਬਣਾਉਣਗੇ ਇਹਦੇ ਬਾਰੇ ਵੀ ਜ਼ਰੂਰ ਦੱਸਣਾ ਚਾਹੀਦਾ ਕਿਉਂਕਿ ਉਹਨਾਂ ਦਾ ਬਜਟ ਤਾਂ ਜਿਹੜਾ ਸਾਰੀਆਂ ਸਟੇਟਾਂ ਦੇ ਕਈਆਂ ਦੇ ਆਗੇ ਕਈਆਂ ਦੇ ਆਉਣੇ ਆ ਉਹ ਕਿਵੇਂ ਚੱਲਣਗੀਆਂ ਤੇ ਦੂਜੀ ਗੱਲ ਮੈਂ ਕਹਾਂ ਸਾਡੇ ਪੰਜਾਬ ਦਾ ਸਰ ਬੜਾ ਪੈਸਾ ਰੁਕਿਆ ਏ ਕੋਈ ਗਲਤੀ ਵੀ ਹੋ ਸਕਦੀ ਆ ਪਰ ਸੈਂਟਰ ਸਰਕਾਰ ਸਰ ਵੱਡਾ ਭਰਾ ਏ ਸਰ ਉਹਨਾਂ ਰੂਰਲ ਡਵੈਲਪਮੈਂਟ ਫਾਡਾ ਸਾਡਾ ਉਹਦੇ ਵਿੱਚ ਸਾਡਾ 6000 ਕਰੋੜ ਰੁਪਈਆ ਸਰ ਸੜਕਾਂ ਦਾ ਨੁਕਸਾਨ ਤਾਂ ਸਭ ਦਾ ਸਰ ਆਮ ਬੰਦਿਆਂ ਨੇ ਚੱਲਣਾ ਉਹ ਸਰ ਜ਼ਰੂਰ ਚੇਅਰਮੈਨ ਸਾਹਿਬ ਥੋੜੇ ਨਾਲ ਹੀ ਮੈਂ ਕਹਿਣਾ ਚਾਹੁੰਨਾ ਉਹੋ ਜਿਹਾ ਪੈਸਾ ਸਾਡਾ ਜਿਹੜਾ ਜ਼ਰੂਰ ਜਾਵੇ ਦੂਜਾ ਸਰ ਮੈਂ ਆਪਣੀ ਕੌਂਸਕੀਅੰਸੀ ਚ ਗੱਲ ਕਰਾਂ ਤਾਂ ਐਮਐਸਐਮ ਹੀ ਆ ਸਭ ਤੋਂ ਛੋਟੀ ਇੰਡਸਟਰੀ ਜਿਹੜੀ ਆ ਰੋਜ਼ਗਾਰ ਛੋਟੀ ਇੰਡਸਟਰੀ ਉਹ ਦਿੰਦੀ ਆ ਕੰਮ ਛੋਟੀ ਇੰਡਸਟਰੀ ਦਿੰਦੀ ਆ ਉਹਦੇ ਲਈ ਸਰ ਚਾਹੀਏ ਐਕਸਪੋਰਟ ਹੁੰਦਾ ਇੰਪੋਰਟ ਹੁੰਦਾ ਉਹਦੇ ਵਿੱਚ ਬੜਾ ਉਹਨਾਂ ਨੂੰ ਨੁਕਸਾਨ ਹੁੰਦਾ ਸਰ ਇੱਕ ਟਾਈਮ ਬਣਾਇਆ ਸੀ ਆਪਾਂ ਵੀ 45 ਦਿਨ ਦੇ ਵਿੱਚ ਸੈਂਟਰਲ ਗਵਰਨਮੈਂਟ ਨੇ ਵੀ ਜੋ ਵੀ ਉਹਨਾਂ ਦਾ ਕਿਸੇ ਨਾਲ ਡਿਸਪਿਊਟ ਹੋਏਗਾ ਉਹ 45 ਦਿਨਾਂ ਚੋਂ ਦਾ ਹੱਲ ਹੋ ਜਾਏਗਾ ਪਰ ਸਰ ਉਹ ਬਹੁਤ ਪੈਂਡੈਂਸੀ ਹੈ ਉਹਦੇ ਵਿੱਚ 45 ਦਿਨਾਂ ਦੇ ਬਜਾਏ ਉਹਦੇ ਵਿੱਚ 100 80 80 2 200 ਦਿਨ ਜਿਹੜੇ ਲੱਗਦੇ ਆ ਉਹਦੇ ਬਾਰੇ ਉਹਨਾਂ ਦਾ ਜ਼ਰੂਰ ਕਿਉਂਕਿ ਉਹਨਾਂ ਨੇ ਉਹਨਾਂ ਕੀ ਪੈਸਾ ਕਮਾਉਣਾ ਹੁੰਦਾ ਉਹਦੇ ਨਾਲ ਹੀ ਉਹਨਾਂ ਦਾ ਕੰਮ ਚੱਲਦਾ ਏ ਇਸ ਕਰਕੇ ਐਮ ਐਸ ਐਮਈ ਦਾ ਬਹੁਤ ਜ਼ਰੂਰੀ ਆ ਕਿਸਾਨ ਉਰੇ ਨਾ ਆਉਣ ਉਹਨਾਂ ਦੇ ਯੂਥ ਸਰ ਇੱਕ ਮੈਂ ਇੱਕ ਅੰਕੜਾ ਮੈਂ ਤੁਹਾਨੂੰ ਦਿਖਾਉਣਾ ਸਰ ਇਹ ਉਹਦੇ ਵਿੱਚ ਉੱਥੇ ਬੜੇ ਖਰਾਬੀਆਂ ਵੀ ਕਰਦੇ ਆ ਜਿਹੜੇ ਆ ਪੰਨੂ ਵਰਗੇ ਜਿਹੜੇ ਉੱਥੇ ਬੈਠੇ ਆ ਸਰ ਇਹ ਪਾਰਲੀਮੈਂਟ ਦੇ ਚੀ ਇੱਕ ਜਵਾਬ ਆਇਆ ਸਰ ਇਹ 2 2 2024 ਚ ਇੱਥੇ ਹੀ ਸਰ ਟੋਟਲ ਜਿਹੜੇ ਬੱਚੇ ਨੇ 402 ਸਰ 403 403 ਸਰ 403 ਅਲੱਗ-ਅਲੱਗ ਬੱਚੇ ਆ ਸਰ ਇਹ ਵਿਦੇਸ਼ਾਂ ਦੇ ਵਿੱਚ ਫੋਰਨ ਕੰਟਰੀ ਸਰ ਡੈਥ ਹੋਈ ਹੈ ਇਹਨਾਂ ਦੀ ਸਭ ਤੋਂ ਵੱਧ ਜਿਹੜੀ ਡੈਥ ਹੈ तकरीबन ਸਰ ਉਹ 91 ਕੈਨੇਡਾ ਦੇ ਵਿੱਚ ਹੋਈ ਆ 48 ਯੂਕੇ ਚ ਇਸੇ ਤਰੀਕੇ ਨਾਲ ਯੂਐਸਏ 36 ਆ ਇਹ ਸਰ तकरीबन 34 ਦੇਸ਼ ਨੇ ਸਰ ਇਹ ਬਹੁਤ ਜ਼ਰੂਰੀ ਆ ਸਰਕਾਰ ਬੜਾ ਧਿਆਨ ਨਾ ਦੇਖੇ ਬੱਚੇ ਪੜਨ ਜਾ ਰਹੇ ਆ ਉੱਥੇ ਪ੍ਰੋਬਲਮਸ ਕੀ ਆ ਰਹੀਆਂ ਕਿਉਂ ਇਹ ਹੋ ਐਨੀ ਡੈਥਸ ਜ਼ਿਆਦਾ ਵਧ ਗਈ ਇਹਦੇ ਲਈ ਸਰਕਾਰ ਬਹੁਤ ਜ਼ਰੂਰੀ ਅਮਰੀਕਾ ਕੈਨੇਡਾ ਨਾਲ ਗੱਲਾਂ ਕਰ ਹੀ ਰਹੀਆਂ ਕਿਉਂਕਿ ਉਹ ਬੜੇ ਹੋਰੀ ਲੋਕਾਂ ਨੂੰ ਉੱਥੇ ਪਨਾਹ ਦੇ ਰਿਆ ਜਿਹੜੇ ਮਾੜੇ ਲੋਕ ਆ ਉਹਦੇ ਉੱਤੇ ਵੀ ਬੜਾ ਸਖਤ ਕੈਂਡਾਣਾ ਚਾਹੀਦਾ ਅਖੀਰ ਸਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ ਬੜੀਆਂ-ਬੜੀਆਂ ਸਰ ਬਜਟ ਆਪਣੇ ਚ ਤਾਂ ਕੁਝ ਵੀ ਨਹੀਂ ਜਿਹੜੇ ਬੜੇ-ਬੜੇ ਕੰਪਨੀਆਂ ਐ ਪੈਸਾ ਤਾਂ ਸਾਰਾ ਉਹਨਾਂ ਕੋਲ ਆ ਦਾਨੀ ਵਾਨੀ ਜਾਂ ਹੋਰ ਜਿਹਦੀ ਗੱਲ ਕਰੀਏ ਬਜਟ ਤਾਂ ਉਹਨਾਂ ਨੂੰ ਪੇਸ਼ ਕਰਨਾ ਚਾਹੀਦਾ ਆਪਾਂ ਬਜਟ ਕਾਹਾਂ ਪੇਸ਼ ਕਰਦੇ ਆ ਔਰੇ ਇਸ ਕਰਕੇ ਸਾਰਾ ਸਮਾਨ ਤਾਂ ਉਹਨਾਂ ਕੋਲ ਆ ਉਹਨਾਂ ਤੋਂ ਜਿਹੜਾ ਏ ਉਹ ਸਮਾਨ ਮੰਗਾਇਆ ਕੇ ਦੇਸ਼ 'ਚ ਵੰਡਿਆ ਜਾਵੇ ਉਹਨਾਂ ਤੋਂ ਵਾਪਸ ਲਿਆ ਜਾਵੇ ਫੇਰ ਅਖੀਰ 'ਚ ਫੇਰ ਅਖੀਰ 'ਚ ਕਿਸਾਨਾਂ ਦਾ ਹਰ ਹਾਲ ਸਰ ਅਸੀਂ ਇੱਕ ਇੱਕ ਸਾਲ ਕਿਸਾਨਾਂ ਲਈ ਧਰਨੇ ਤੇ ਬੈਠੇ ਸੀ ਤੇ ਹੁਣ ਇਹ ਜ਼ਿੰਮੇਵਾਰੀ ਥੋੜੀ ਆ ਦੁਬਾਰਾ ਸਾਨੂੰ ਕਿਸਾਨਾਂ ਲਾਂਭਾ ਨਾ ਦੇ ਦੇਣ ਕਿਸਾਨਾਂ ਨੂੰ ਆਉਣ ਤੋਂ ਪਹਿਲਾਂ ਸੰਭਿਆ ਜਾਵੇ ਉਹ ਨਹੀਂ ਸਰ ਵੀ ਠੰਡ ਚਰੇ ਬੈਠਣ ਤੇ ਆਪਾਂ ਉਹਨਾਂ ਦੀ ਸ਼ਹਾਦਤਾਂ ਹੋਣ ਲਈਏ ਉਹਦਾ ਕੋਈ ਫਾਇਦਾ ਨਹੀਂ ਅੱਜ ਵੀ ਉਹ ਵਿਚਾਰੇ ਮਾਪੇ ਜਿਹੜੇ ਉਡੀਕਦੇ ਆਪਣੇ ਬੱਚਿਆਂ ਨੂੰ ਕਿਸਾਨਾਂ ਨਾਲ ਜਾਦਾ ਇੱਕ ਡੈਲੀਗੇਸ਼ਨ ਬਣਾ ਕੇ ਮੰਤਰੀ ਜਿਆਦਾ ਜਿਆਦਾ ਗੱਲ ਕਰਨ ਜੋ ਵੀ ਉਹਨਾਂ ਨੂੰ ਚਾਹੀਦਾ ਉਹ ਉਹਨਾਂ ਨਾਲ ਉਹਨਾਂ ਦਾ ਸ਼੍ਰੀਮਤੀ ਨਵਨੀਤ ਰਾਣਾ ਜੀ ਇਨਕਮ ਡਬਲ ਕੀਤੀ ਜਾਵੇ ਐਮਐਸਪੀ ਦਿੱਤੀ ਜਾਵੇ ਇਹ ਸਰ ਮੌਕਾ ਏ ਫੇਰ ਨਾ ਕਿਉ ਫੇਰ ਨਾ ਕਿਉ ਪੰਜਾਬ ਤੇ ਹਰਿਆਣਾ ਫੇਰ ਸੜਕਾਂ ਤੇ ਆ ਗਿਆ ਫਿਰ ਸਾਡੀ ਠੀਕ ਸਾਾਨੂੰ ਅਧਿક્ષ ਮਹोदय ਆਪਕਾ ਬਹੁਤ ਬਹੁਤ ਧੰਨਵਾਦ ਹਮਾਰੇ ਦੇਸ਼ ਦੇ ਮਿਨਿਸਟਰ ਚੁੜੇ ਗਏ ਕੁਝ ਸਮਝਦੇ ਅਸੀਂ ਪਹਿਲਾਂ ਨਸ਼ੇ ਦੇ ਵਿੱਚ ਡੁੱਬੇ ਪਿਆ ਪੰਜਾਬ ਸਾ ਸਰ ਪਹਿਲਾ ਬਾਰਡਰ ਤੇ ਅਸੀਂ ਬਹੁਤ ਔਖੇ ਆ ਸਾਨੂੰ ਪੰਜਾਬ ਲਈ ਸਪੈਸ਼ਲ ਸਰ ਇਹ ਮਦਦ ਕਰੋ ਇਹ ਬਾਰ ਬਾਰ ਮੌਕੇ ਨਹੀਂ ਆਉਂਦੇ ਅੱਜ ਸਾਡੀ ਲੋੜ ਆ ਅਸੀਂ ਕਦੇ ਪਿੱਛੇ ਹਟਿਆ ਪੰਜਾਬ ਜਾਨਾ ਦੇਣੋ ਸਰ ਕਦੇ ਢਿੱਡ ਪਰਨੋ ਅੱਜ ਜੇ ਸਾਨੂੰ ਲੋੜ ਪੈ ਗਈ ਤਾਂ ਅੱਜ ਦੇਸ਼ ਸਾਡੇ ਨਾਲ ਖੜੇ ਇਹੀ ਕਹਿੰਦਾ ਹੋਇਆ ਮੈਂ ਤੁਹਾਡਾ ਟਾਈਮ ਦਿੱਤਾ ਧੰਨਵਾਦ ਥੈਂਕ ਯੂ ਸਰ ਅਧਿਖਸ਼ ਮਹोदय ਆਪਕਾ ਬਹੁਤ ਬਹੁਤ ਧੰਨਵਾਦ